ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਬੇਸਣ ਦੀ ਬਰਫੀ ਦੀ ਰੈਸਪੀ ਲੈ ਕੇ ਆਈ ਹਾਂ ਤੇ ਆਓ ਅਸੀਂ ਬੇਸਣ ਦੀ ਬਰਫੀ ਬਣਾਉਣਾ ਸ਼ੁਰੂ ਕਰੀਏ। ਬੇਸਣ ਦੀ ਬਰਫੀ ਬਣਾਉਣ ਦੇ ਲਈ ਅਸੀਂ ਲੈ ਲਵਾਂਗੇ ਬੇਸਣ, ਖੰਡ ਤੇ ਦੇਸੀ ਘਿਓ। ਇੱਥੇ ਅਸੀਂ ਬੇਸਣ ਲੈਣਾ ਹੈ ਤਿੰਨ ਸੌ ਗ੍ਰਾਮ ਦੇ ਕਰੀਬ। ਜੇ ਆਪਾਂ ਤਿੰਨ ਸੌ ਗ੍ਰਾਮ ਬੇਸਣ ਲਵਾਂਗੇ ਤੇ ਅਸੀਂ ਜਿਹੜੀ ਖੰਡ ਲੈਣੀ ਹੈ ਉਹ ਆਪਾਂ ਤਿੰਨ ਸੌ ਗ੍ਰਾਮ ਤੋਂ ਘੱਟ ਲੈਣੀ ਹੈ, ਮੀਨਸ ਆਪਾਂ ਖੰਡ ਲੈ ਲਵਾਂਗੇ ਢਾਈ ਸੌ ਗ੍ਰਾਮ। ਢਾਈ ਸੌ ਗ੍ਰਾਮ ਖੰਡ ਲੈਣੀ ਹੈ ਤੇ ਜਿਹੜਾ ਦੇਸੀ ਘਿਓ ਹੈ, ਜੇ ਬੇਸਣ ਹੈਗਾ ਤਿੰਨ ਸੌ ਗ੍ਰਾਮ ਤੇ ਜਿਹੜਾ ਦੇਸੀ ਘਿਓ ਅਸੀਂ ਲੈਣਾ ਹੈ ਉਹ ਲੈਣਾ ਡੇਢ ਸੌ ਗ੍ਰਾਮ। ਮੀਨਸ ਕਿ ਬੇਸਣ ਦਾ ਅੱਧ ਅਸੀਂ ਦੇਸੀ ਘਿਓ ਲੈਣਾ ਹੈ ਤੇ ਜਿਹੜੀ ਖੰਡ ਆਪਾਂ ਥੋੜ੍ਹੀ ਜਿਹੀ ਘੱਟ ਲੈਣੀ ਹੈ, ਇਹ ਵਾਲੀ ਰੇਸ਼ੋ ਹੈਗੀ ਹੈ ਇਹਦੀ, ਠੀਕ ਹੈ। ਤੇ ਆਓ ਹੁਣ ਅਸੀਂ ਬੇਸਣ ਨੂੰ ਭੁੰਨਣਾ ਸ਼ੁਰੂ ਕਰੀਏ। ਗੈਸ ਉੱਤੇ ਫਰਾਈ ਪੈਨ ਰੱਖ ਦਿੱਤਾ ਹੈ, ਇਹਦੇ ਵਿੱਚ ਅਸੀਂ ਡੇਢ ਸੌ ਗ੍ਰਾਮ ਪਾ ਦਿੱਤਾ ਹੈ ਦੇਸੀ ਘਿਓ। ਕੌਲੀ ਨੂੰ ਆਪਾਂ ਚੰਗੀ ਤਰ੍ਹਾਂ ਪੂੰਝ ਲਵਾਂਗੇ। ਤੁਸੀਂ ਇਹਨੂੰ ਕਿਸੇ ਕੌਲੀ ਦੇ ਨਾਲ ਵੀ ਮਾਪ ਸਕਦੇ ਹੋ। ਹੁਣ ਅਸੀਂ ਇਹਦੇ ਵਿੱਚ ਬੇਸਣ ਪਾ ਦਿੰਦੇ ਹਾਂ। ਜਿੱਦਾਂ ਤੁਸੀਂ ਇੱਕ ਕੌਲੀ ਭਰ ਕੇ ਬੇਸਣ ਦੀ ਲਈ, ਉਹਦਾ ਅੱਧ ਤੁਸੀਂ ਦੇਸੀ ਘਿਓ ਲੈ ਲਵੋ, ਠੀਕ ਹੈ। ਇੱਦਾਂ ਵੀ ਤੁਸੀਂ ਇਹਦੀ ਰੇਸ਼ੋ ਜਿਹੜੀ ਵੰਡ ਸਕਦੇ ਹੋ। ਹੁਣ ਆਪਾਂ ਬੇਸਣ ਨੂੰ ਚੰਗੀ ਤਰ੍ਹਾਂ ਪਹਿਲਾਂ ਘਿਓ ਦੇ ਵਿੱਚ ਮਿਕਸ ਕਰ ਦੇਵਾਂਗੇ। ਗੈਸ ਹਲੇ ਆਪਾਂ ਔਨ ਨਹੀਂ ਕਰਨੀ ਹੈ, ਪਹਿਲਾਂ ਅਸੀਂ ਘਿਓ ਤੇ ਬੇਸਣ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਅਸੀਂ ਗੈਸ ਨੂੰ ਔਨ ਕਰ ਦਿੱਤਾ ਹੈ ਤੇ ਹੁਣ ਆਪਾਂ ਲਗਾਤਾਰ ਕੜਛੀ ਚਲਾਉਂਦੇ ਰੱਖਾਂਗੇ ਤੇ ਬੇਸਣ ਨੂੰ ਭੁੰਨ ਕੇ ਤਿਆਰ ਕਰਾਂਗੇ। ਬੇਸਣ ਨੂੰ ਅਸੀਂ ਘੱਟ ਸੇਕ ਦੇ ਉੱਤੇ ਪਕਾਉਣਾ ਹੈ, ਇੱਦਾਂ ਕਾਹਲੀ ਨਹੀਂ ਕਰਨੀ ਇੱਕਦਮ ਅਸੀਂ ਜਿੱਦਾਂ ਬੇਸਣ ਜਲਦੀ ਜਲਦੀ ਭੁੰਨ ਲਈਏ, ਗੈਸ ਨੂੰ ਤੇਜ਼ ਕਰ ਦਈਏ, ਇੱਦਾਂ ਦਾ ਆਪਾਂ ਕੁਝ ਨਹੀਂ ਕਰਨਾ ਹੈ। ਥੋੜ੍ਹੀ ਦੇਰ ਬਾਅਦ ਅਸੀਂ ਦੇਖਾਂਗੇ ਜਿਹੜਾ ਸਾਡਾ ਬੇਸਣ ਹੈ ਥੋੜ੍ਹਾ ਸੁੱਕਾ ਸੁੱਕਾ ਹੋ ਗਿਆ ਹੈ। ਜਦੋਂ ਅਸੀਂ ਬੇਸਣ ਨੂੰ ਭੁੰਨਦੇ ਜਾਂਦੇ ਹਾਂ ਤੇ ਬੇਸਣ ਥੋੜ੍ਹਾ ਸੁੱਕਾ ਸੁੱਕਾ ਹੋ ਜਾਂਦਾ ਹੈ, ਇਹਨੂੰ ਭੁੰਨਣਾ ਥੋੜ੍ਹਾ ਔਖਾ ਲੱਗਦਾ ਹੈ, ਪਰ ਅਸੀਂ ਲਗਾਤਾਰ ਕੜਛੀ ਚਲਾਉਂਦੇ ਰੱਖਣਾ ਹੈ। ਥੋੜ੍ਹੀ ਹੀ ਦੇਰ ਬਾਅਦ ਦੇਖਿਓ ਇੱਦਾਂ ਲੱਗਣਾ ਕਿ ਜਿੱਦਾਂ ਅਸੀਂ ਬੇਸਣ ਦੇ ਵਿੱਚ ਘਿਓ ਪਾਇਆ ਹੈ, ਇਹਨੇ ਹੌਲੀ ਹੌਲੀ ਘਿਓ ਛੱਡਣਾ ਸ਼ੁਰੂ ਕਰ ਦੇਣਾ ਹੈ। ਸਾਨੂੰ ਔਖਾ ਜ਼ਰੂਰ ਲੱਗੇਗਾ ਬੇਸਣ ਭੁੰਨਣਾ, ਪਰ ਅਸੀਂ ਇਹਦੇ ਵਿੱਚ ਹੋਰ ਘਿਓ ਬਿਲਕੁਲ ਨਹੀਂ ਪਾਉਣਾ, ਇੱਕ ਬੂੰਦ ਵੀ ਅਸੀਂ ਘਿਓ ਦੀ ਨਹੀਂ ਪਾਵਾਂਗੇ। ਥੋੜ੍ਹੀ ਦੇਰ ਬਾਅਦ ਅਸੀਂ ਦੇਖਾਂਗੇ, ਦੇਖੋ ਬੇਸਣ ਚੰਗੀ ਤਰ੍ਹਾਂ ਬੇਸਣ ਨੇ ਘਿਓ ਛੱਡ ਦਿੱਤਾ ਹੈ, ਬੇਸਣ ਸਾਡਾ ਭੁੱਜ ਕੇ ਤਿਆਰ ਹੋ ਗਿਆ ਹੈ। ਗੈਸ ਨੂੰ ਅਸੀਂ ਕਰ ਦੇਵਾਂਗੇ ਬੰਦ ਤੇ ਬੇਸਣ ਨੂੰ ਅਸੀਂ ਇੱਕ ਸਾਈਡ ਤੇ ਰੱਖ ਦੇਵਾਂਗੇ ਠੰਡਾ ਹੋਣ ਦੇ ਲਈ। ਬੇਸਣ ਨੂੰ ਅਸੀਂ ਇੱਦਾਂ ਦਾ ਭੁੰਨ ਕੇ ਤਿਆਰ ਕਰਨਾ ਹੈ, ਬਿਲਕੁਲ ਜਦੋਂ ਬੇਸਣ ਭੁੱਜ ਕੇ ਲਾਲ ਹੋ ਜਾਵੇ, ਜਦੋਂ ਸਮੈਲ ਆਣੀ ਸ਼ੁਰੂ ਹੋ ਜਾਵੇ, ਆਪੇ ਤੁਹਾਨੂੰ ਪਤਾ ਲੱਗ ਜਾਏਗਾ ਕਿ ਜਿਹੜਾ ਬੇਸਣ ਹੈ ਭੁੱਜ ਹੋ ਚੁੱਕਾ ਹੈ, ਕਲਰ ਚੰਗੀ ਤਰ੍ਹਾਂ ਚੇਂਜ ਹੋ ਗਿਆ ਹੈ। ਹੁਣ ਅਸੀਂ ਚਾਸ਼ਨੀ ਬਣਾ ਕੇ ਤਿਆਰ ਕਰਾਂਗੇ। ਉਹਦੇ ਲਈ ਅਸੀਂ ਗੈਸ ਦੇ ਉੱਤੇ ਫਰਾਈ ਪੈਨ ਰੱਖ ਦਿੱਤਾ ਹੈ। ਇਹਦੇ ਵਿੱਚ ਅਸੀਂ ਢਾਈ ਸੌ ਗ੍ਰਾਮ ਖੰਡ ਪਾ ਦੇਣੀ ਹੈ। ਢਾਈ ਸੌ ਗ੍ਰਾਮ ਦਾ ਅੱਧ ਅਸੀਂ ਪਾਣੀ ਪਾਵਾਂਗੇ, ਜਾਂ ਅਸੀਂ ਪਾਣੀ ਇੰਨਾ ਕੁ ਪਾਣਾ ਹੈ ਕਿ ਜਿਹੜੀ ਖੰਡ ਸਾਡੀ ਡੁੱਬ ਜਾਵੇ ਪੂਰੀ ਤਰ੍ਹਾਂ। ਗੈਸ ਨੂੰ ਔਨ ਕਰ ਦੇਵਾਂਗੇ। ਅੱਧਾ ਕੁ ਚਮਚ ਅਸੀਂ ਇਹਦੇ ਵਿੱਚ ਹਰੀ ਇਲਾਇਚੀ ਦਾ ਪਾਊਡਰ ਪਾ ਦੇਵਾਂਗੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਇੱਧਰ ਜਿਹੜਾ ਅਸੀਂ ਬੇਸਣ ਰੱਖਿਆ ਹੈ, ਇੱਕ ਵਾਰੀ ਇਹਨੂੰ ਕੜਛੀ ਮਾਰ ਲੈਂਦੇ ਹਾਂ, ਚੰਗੀ ਤਰ੍ਹਾਂ ਇਹਦੀਆਂ ਸਾਈਡਾਂ ਚੇਂਜ ਕਰ ਦਿੰਦੇ ਹਾਂ ਕਿ ਇਹ ਠੰਡਾ ਹੋ ਜਾਵੇ। ਗੈਸ ਆਪਾਂ ਬੰਦ ਹੀ ਰੱਖੀ ਦੀ ਹੈ, ਇਹਨੂੰ ਬਸ ਠੰਡਾ ਕਰ ਰਹੇ ਹਾਂ ਚੰਗੀ ਤਰ੍ਹਾਂ ਦੀ ਸਾਈਡਾਂ ਚੇਂਜ ਕਰਕੇ।
ਤੇ ਇੱਧਰ ਸਾਡੀ ਚਾਸ਼ਨੀ ਜਿਹੜੀ ਹੈ ਰਿੱਝ ਰਹੀ ਹੈ ਤੇ ਇਹਨੂੰ ਆਪਾਂ ਹੁਣ ਚੈੱਕ ਕਰ ਲੈਂਦੇ ਹਾਂ। ਚਾਸ਼ਨੀ ਨੂੰ ਚੈੱਕ ਕਿੱਦਾਂ ਕਰਨਾ ਹੈ, ਮੈਂ ਤੁਹਾਨੂੰ ਦੱਸਦੀ ਹਾਂ। ਉਂਗਲ ਦੇ ਨਾਲ ਥੋੜ੍ਹੀ ਜਿਹੀ ਚਾਸ਼ਨੀ ਲਗਾ ਕੇ ਆਪਾਂ ਇੱਦਾਂ ਚੈੱਕ ਕਰਾਂਗੇ। ਜਦੋਂ ਇੱਦਾਂ ਥੋੜ੍ਹੀ ਚਿਪਚਿਪੀ ਜਿਹੀ ਹੋਵੇ ਤੇ ਇਹਦਾ ਮਤਲਬ ਹੈ ਕਿ ਜਿਹੜੀ ਸਾਡੀ ਚਾਸ਼ਨੀ ਬਣ ਕੇ ਤਿਆਰ ਹੋ ਚੁੱਕੀ ਹੈ। ਇੱਕ ਆਪਾਂ ਇਹਨੂੰ ਇੱਦਾਂ ਵੀ ਚੈੱਕ ਕਰ ਸਕਦੇ ਹਾਂ। ਦੂਸਰਾ, ਆਪਾਂ ਕੜਛੀ ਦੇ ਨਾਲ ਥੋੜ੍ਹੀ ਜਿਹੀ ਆਪਾਂ ਜਿਹੜੀ ਚਾਸ਼ਨੀ ਹੈਗੀ ਇੱਦਾਂ ਥੱਲੇ ਵੱਲ ਨੂੰ ਸੁੱਟਾਂਗੇ। ਜੇ ਜਿਹੜੀ ਬੂੰਦ ਹੈ ਹੌਲੀ ਹੌਲੀ ਡਿੱਗੇ ਨਾ, ਇਹਦਾ ਮਤਲਬ ਹੈ ਕਿ ਚਾਸ਼ਨੀ ਬਣ ਕੇ ਤਿਆਰ ਹੈ, ਜਦੋਂ ਹੌਲੀ ਹੌਲੀ ਡਿੱਗੇ। ਜੇ ਜਲਦੀ ਜਲਦੀ ਡਿੱਗੇ ਦਾ ਮਤਲਬ ਇਹ ਹੈ ਕਿ ਚਾਸ਼ਨੀ ਨਹੀਂ ਬਣੀ ਹੈ। ਤੇ ਐਂਡ ਵਿੱਚ ਦੇਖੋ, ਹੌਲੀ ਹੌਲੀ ਡਿੱਗਦੀ ਪਈ ਨਾ। ਤੇ ਹੁਣ ਇੱਧਰ ਜਿਹੜਾ ਸਾਡਾ ਬੇਸਣ ਠੰਡਾ ਹੈ, ਚਾਸ਼ਨੀ ਨੂੰ ਵੀ ਆਪਾਂ ਥੋੜ੍ਹੀ ਦੇਰ ਠੰਡੀ ਕਰਨਾ ਹੈ, ਮੀਨਸ ਕਿ ਪੰਜ ਸੱਤ ਮਿੰਟ ਠੰਡੀ ਕਰਕੇ ਫਿਰ ਪਾਵਾਂਗੇ। ਪਹਿਲਾਂ ਥੋੜ੍ਹੀ ਪਾਵਾਂਗੇ, ਇਹਨੂੰ ਮਿਕਸ ਕਰਾਂਗੇ ਤੇ ਫਿਰ ਅਸੀਂ ਬਾਕੀ ਦੀ ਬਾਅਦ ਵਿੱਚ ਪਾਵਾਂਗੇ। ਬਾਕੀ ਦੀ ਵੀ ਜਿਹੜੀ ਸਾਰੀ ਚਾਸ਼ਨੀ ਹੈਗੀ ਆ, ਅਸੀਂ ਹੁਣ ਫਰਾਈ ਪੈਨ ਦੇ ਵਿੱਚ ਪਾ ਦਿੰਦੇ ਹਾਂ। ਦੇਖੋ, ਸਾਰੀ ਪਾ ਦਿੱਤੀ ਹੈ। ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਜਿਹੜੀ ਪਲੇਟ ਦੇ ਵਿੱਚ ਆਪਾਂ ਬਰਫੀ ਜਮਾਣੀ ਹੈ, ਉਹ ਪਲੇਟ ਨੂੰ ਆਪਾਂ ਪਹਿਲਾਂ ਤੋਂ ਹੀ ਘਿਓ ਲਾ ਕੇ ਰੱਖ ਲਵਾਂਗੇ। ਬੇਸਨ ਨੂੰ ਆਪਾਂ ਠੰਡਾ ਕਰਕੇ ਲੈਣਾ ਹੈ। ਜਿਹੜੀ ਸਾਡੀ ਚਾਸ਼ਨੀ ਹੈ, ਉਹਨੂੰ ਵੀ ਆਪਾਂ ਪੰਜ ਮਿੰਟ ਪਹਿਲਾਂ ਠੰਡੀ ਕਰਨਾ ਹੈ, ਫਿਰ ਬੇਸਨ ਦੇ ਵਿੱਚ ਮਿਕਸ ਕਰਨਾ ਹੈ ਤੇ ਜਿਹੜੀ ਬਰਫੀ ਆ ਬਹੁਤ ਵਧੀਆ ਬਣ ਕੇ ਤਿਆਰ ਹੋਏਗੀ। ਥਾਲੀ ਨੂੰ ਅਸੀਂ ਪਹਿਲਾਂ ਤੋਂ ਹੀ ਘਿਓ ਲਾ ਕੇ ਰੱਖ ਲਿਆ ਸੀ। ਸਾਰਾ ਬੇਸਨ ਆਪਾਂ ਥਾਲੀ ਦੇ ਵਿੱਚ ਸ਼ਿਫਟ ਕਰ ਦਿੰਦੇ ਹਾਂ ਤੇ ਇਹਨੂੰ ਆਪਾਂ ਕਿਸੇ ਕੜਛੀ ਦੇ ਨਾਲ ਚੰਗੀ ਤਰ੍ਹਾਂ ਫੈਲਾ ਲੈਂਦੇ ਹਾਂ, ਸੈੱਟ ਕਰ ਲੈਂਦੇ ਹਾਂ ਚੰਗੀ ਤਰ੍ਹਾਂ ਇਹਨੂੰ ਇਹਦੇ ਨਾਲ। ਥਾਲੀ ਦੇ ਵਿੱਚ ਜਿਹੜਾ ਬੇਸਨ ਹੈਗਾ, ਆਪਾਂ ਇਹਨੂੰ ਚੰਗੀ ਤਰ੍ਹਾਂ ਸੈੱਟ ਕਰਨ ਤੋਂ ਬਾਅਦ ਇਹਦੇ ਉੱਪਰ ਥੋੜ੍ਹਾ ਜਿਹਾ ਪਿਸਤਾ ਪਾ ਦੇਵਾਂਗੇ। ਚਾਸ਼ਨੀ ਜਿਹੜੀ ਸਾਡੀ ਬਿਲਕੁਲ ਇੱਕਦਮ ਸੈੱਟ ਬਣੀ ਸੀਗੀ, ਬਿਲਕੁਲ ਸਹੀ ਬਣ ਕੇ ਤਿਆਰ ਹੋਈ ਸੀਗੀ। ਹੁਣ ਅਸੀਂ ਥੋੜ੍ਹੀ ਦੇਰ ਇਹਨੂੰ ਦਸ ਕੁ ਮਿੰਟ ਠੰਡੀ ਹੋਣ ਲਈ ਰੱਖ ਦੇਵਾਂਗੇ। ਗਰਮ ਗਰਮ ਅਸੀਂ ਇਹਨੂੰ ਨਹੀਂ ਕੱਟਾਂਗੇ, ਦਸ ਮਿੰਟ ਬਾਅਦ ਅਸੀਂ ਇਹਦੇ ਪੀਸ ਕੱਟ ਕੇ ਤਿਆਰ ਕਰਾਂਗੇ। ਬਰਫੀ ਜਿਹੜੀ ਸਾਡੀ ਚੰਗੀ ਤਰ੍ਹਾਂ ਸੈੱਟ ਹੋ ਚੁੱਕੀ ਹੈ, ਜੰਮ ਗਈ ਹੈ ਤੇ ਹੁਣ ਅਸੀਂ ਇਹਦੇ ਪੀਸ ਕੱਟ ਕੇ ਤਿਆਰ ਕਰ ਲੈਂਦੇ ਹਾਂ। ਜਿਹੜੀ ਇਹ ਬਰਫੀ ਹੈ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੋਈ ਹੈ। ਜੇਕਰ ਤੁਹਾਨੂੰ ਮੇਰੀ ਇਹ ਵਾਲੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਬੇਸਣ ਦੀ ਬਰਫੀ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਹੈ। ਮਿਲਦੇ ਹਾਂ ਫਿਰ ਤੁਹਾਨੂੰ ਕੋਈ ਨਵੀਂ ਵੀਡੀਓ ਦੇ ਨਾਲ।